ਹੁਣ ਕੌਣ ਲਿਖੇਗਾ ਇਤਿਹਾਸ, ਕਿਸ ਦੀ ਹੋਵੇਗੀ ਅਗਲੀ ਤਸਵੀਰ? ਆਹ ਵੇਖੋ ਤਸਵੀਰਾਂ ਲੈਂਦੇ ਔਰ ਸੋਚ ਰਿਹਾ ਹਰ ਕੋਈ ਕਿ ਸਾਡੀ ਤਸਵੀਰ ਇੱਥੇ ਹੋਣੀ ਚਾਹੀਦੀ ਹੈ। ਹੁਣ ਅਗਲੀ ਤਸਵੀਰ ਕਿਸ ਦੀ ਲੱਗਦੀ ਹੈ, ਇਸ ਬਾਰੇ ਜਾਣਕਾਰੀ ਜਿਸ ਦੇ ਕੋਲ ਹੋਵੇ ਕਮੈਂਟ ਜ਼ਰੂਰ ਕਰਨਾ। ਕੌਣ ਮਿਹਨਤ ਕਰ ਰਿਹਾ, ਕੌਣ ਇਤਿਹਾਸ ਲਿਖਣ ਦੀ ਕੋਸ਼ਿਸ਼ ਕਰ ਰਿਹਾ, ਜਿਵੇਂ ਇਹਨਾਂ ਨੇ ਮਿਹਨਤ ਕੀਤੀ ਹੈ, ਜਿਵੇਂ ਇਹਨਾਂ ਨੇ ਇਤਿਹਾਸ ਲਿਖਿਆ। ਵਾਲ ਆਫ ਫੇਮ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜ਼ਿਲ੍ਹਾ ਗੁਰਦਾਸਪੁਰ ਦਾ ਔਰ ਦੀਨਾਨਗਰ ਦਾ ਨਾਮ ਰੋਸ਼ਨ ਕਰਨ ਵਾਲੀ ਸ਼ਖਸੀਅਤਾਂ। ਆ ਤਸਵੀਰਾਂ ਤੁਸੀਂ ਵੇਖੋ ਔਰ ਆਸ ਦੇ ਵਿੱਚ ਇਸ ਦੇ ਵਿੱਚ ਇੱਕ ਤਸਵੀਰ ਲੱਗੇਗੀ ਔਰ ਉੱਤੇ ਲਿਖਿਆ ਹੋਇਆ ਕਿ ਸ਼ਾਇਦ ਇਹ ਤਸਵੀਰ ਤੁਹਾਡੀ ਹੋਵੇ। ਅਗਲੀ ਤਸਵੀਰ ਵਾਸਤੇ ਕੌਣ ਮਿਸ਼ਨ ਲੈ ਕੇ ਚੱਲੇਗਾ, ਕੌਣ ਆਪਣੀ ਸੋਚ ਲੈ ਕੇ ਚੱਲੇਗਾ ਕਿ ਮੈਂ ਇਹ ਤਸਵੀਰ ਬਣਨਾ ਹੈ, ਇੱਥੇ ਤਸਵੀਰ ਮੇਰੀ ਹੋਣੀ ਚਾਹੀਦੀ ਆ। ਔਰ ਕੌਣ ਤਿਆਰੀ ਕਰ ਰਿਹਾ, ਕੌਣ ਸੰਘਰਸ਼ ਵਿੱਢ ਰਿਹਾ। ਵੀਡੀਓ ਪੂਰੀ ਵੇਖੋ ਔਰ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਪੰਜਾਬ ਦੇ ਵਿੱਚ ਬੜਾ ਰੌਲਾ ਪਿਆ, ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ। ਔਰ ਦੱਸ ਦਈਏ ਕਿ ਜਿਨ੍ਹਾਂ ਨੇ ਨਸ਼ਿਆਂ ਨੂੰ ਠੱਲ ਪਾਉਣੀ ਹੈ, ਜਿਨ੍ਹਾਂ ਨਸ਼ਿਆਂ ਨੂੰ ਨਕਾਰਨਾ ਹੈ, ਜਿਨ੍ਹਾਂ ਉਤਸ਼ਾਹ ਲੈ ਕੇ ਚੱਲਣਾ ਔਰ ਬੁਲੰਦੀਆਂ ਛੂਹਣੀਆਂ ਨੇ, ਉਹਨਾਂ ਦੀਆਂ ਤਸਵੀਰਾਂ ਅੱਜ ਦੱਸ ਦਈਏ ਐਸਡੀਐਮ ਦੇ ਆਫਿਸ ਦੇ ਬਿਲਕੁਲ ਬਾਹਰ ਲੱਗੀਆਂ ਨੇ। ਔਰ ਦੱਸ ਦਈਏ ਕਿ ਇਹ ਐਸਡੀਐਮ ਆਫਿਸ ਦੇ ਵਿੱਚ ਇਹ ਤਸਵੀਰਾਂ ਲੱਗਣ ਦਾ ਕਾਰਨ ਕੀ ਹੈ? ਇਹ ਉਹ ਯੋਧੇ ਨੇ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਅਠਾਰਾਂ ਅਠਾਰਾਂ ਘੰਟੇ ਪੜ੍ਹਾਈ ਕਰੀ ਹੈ, ਜਿਨ੍ਹਾਂ ਨੇ ਆਪਣਾ ਮਨ ਮਾਰਿਆ, ਆਪਣੀਆਂ ਨੀਂਦਾਂ ਜਿਹੜੀਆਂ ਉਹ ਖਤਮ ਕੀਤੀਆਂ ਨੇ ਔਰ ਆਪਣਾ ਉਤਸ਼ਾਹ ਬਣਾ ਕੇ ਇੱਕ ਯੋਧਿਆਂ ਦੇ ਵਿੱਚ ਇਹ ਲਿਸਟ ਦੇ ਵਿੱਚ ਆਪਣਾ ਨਾਮ ਦਰਜ ਕੀਤਾ। ਔਰ ਦੱਸ ਦਈਏ ਕਿ ਇਹ fame of wall wall of fame ਕੀ ਹੈ? ਇਸ ਦੇ ਵਿੱਚ ਉਹ ਸ਼ਖਸੀਅਤਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਕਿ ਜਿਨ੍ਹਾਂ ਨੇ ਇਤਿਹਾਸ ਲਿਖਿਆ, ਜਿਨ੍ਹਾਂ ਨੇ ਥੋੜੀ ਉਮਰ ਦੇ ਵਿੱਚ ਬੁਲੰਦੀਆਂ ਛੂਹੀਆਂ ਨੇ ਔਰ ਵੱਡੇ ਮੁਕਾਮ ਹਾਸਲ ਕੀਤੇ ਨੇ। ਅੱਜ ਨਸ਼ਿਆਂ ਨੂੰ ਜਿਹੜਾ ਛੇਵਾਂ ਦਰਿਆ ਪੰਜਾਬ ਦਾ ਕਿਹਾ ਜਾਂਦਾ, ਲੇਕਿਨ ਜਨੂਨ ਹੋਣਾ ਚਾਹੀਦਾ। ਜਿਨ੍ਹਾਂ ਦੇ ਵਿੱਚ ਜਨੂਨ ਹੈ ਉਹਨਾਂ ਨੂੰ ਨਸ਼ਿਆਂ ਦੀ ਕੋਈ ਪਰਵਾਹ ਨਹੀਂ, ਕੋਈ ਨਹੀਂ ਨਸ਼ਿਆਂ ਵੱਲ ਵੇਖਦਾ ਔਰ ਜਨੂਨ ਹੈ ਇਹਨਾਂ ਦੇ ਵਿੱਚ। ਧੰਨ ਨੇ ਉਹ ਮਾਂ ਪਿਓ ਜਿਨ੍ਹਾਂ ਨੇ ਬੱਚੇ ਜਨਮੇ ਨੇ, ਧੰਨ ਨੇ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਪਰਿਵਾਰ ਦੇ ਵਿੱਚ ਜਨਮ ਲਿਆ। ਇਸ ਪਰਿਵਾਰ ਦੇ ਵਿੱਚ ਸ਼ਖਸੀਅਤਾਂ ਨੇ ਇਹਨਾਂ ਨੂੰ ਬਹੁਤ ਵੱਡੇ ਮਾਣ ਦਿੱਤੇ ਆ। ਔਰ ਮਾਣ ਦੀ ਗੱਲ ਕਰੀਏ ਤਾਂ ਆਹ ਸ਼ਖਸੀਅਤਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੋਲ ਆ ਕੇ ਤਸਵੀਰਾਂ, ਨੇਮ ਬਹੁਤ ਨੇ, ਪਲੇਟਾਂ ਬਹੁਤ ਨੇ, ਅਸੀਂ ਕੱਲਾ ਕੱਲਾ ਨਾਂ ਨਹੀਂ ਦਰਸਾ ਸਕਦੇ, ਲੇਕਿਨ ਚਿਹਰਿਆਂ ਨੂੰ ਪਛਾਣਦੇ ਹੋਵੋਗੇ। ਜ਼ਿਲ੍ਹਾ ਗੁਰਦਾਸਪੁਰ ਦੀਆਂ ਸ਼ਖਸੀਅਤਾਂ ਨੇ। ਇਸ ਦੇ ਵਿੱਚ ਡਾਕਟਰ ਲਾਈਨ ਵੀ ਹੈ, ਇਸ ਦੇ ਵਿੱਚ ਤਹਿਸੀਲਦਾਰ ਵੀ ਨੇ, ਇਸ ਦੇ ਵਿੱਚ ਡਿਪਟੀ ਰੈਂਕ ਵੀ ਹੈ, ਤਾਂ ਇਸ ਦੇ ਵਿੱਚ ਜੁਡੀਸ਼ੀਅਲ ਦੇ ਜੱਜ ਸਾਹਿਬ ਵੀ ਨੇ। ਔਰ ਦੱਸ ਦਈਏ ਕਿ ਛੋਟੀ ਉਮਰ ਦੇ ਵਿੱਚ ਜਿਵੇਂ ਆਹ ਤੁਸੀਂ ਵੇਖ ਸਕਦੇ ਹੋ, ਆ ਦੀਨਾ ਨਗਰ ਦਾ ਵਸਨੀਕ ਔਰ ਦੀਨਾ ਨਗਰ ਤੋਂ ਇਹ ਜੱਜ ਸਾਹਿਬ ਨੇ, ਛੋਟੀ ਉਮਰ ਦਾ ਨੌਜਵਾਨ ਲੜਕਾ। ਔਰ ਇਹ ਇੱਕ ਸਾਡੀ ਭੈਣ ਆ ਦੀਨਾ ਨਗਰ ਤੋਂ ਔਰ ਇਹ ਵੀ ਜੁਡੀਸ਼ੀਅਲ ਜੱਜ ਨੇ। ਔਰ ਦੱਸ ਦਈਏ ਕਿ ਇੱਕ ਲੋਕੇਸ਼ ਸੈਣੀ, ਆ ਤੁਸੀਂ ਵੇਖ ਸਕਦੇ ਹੋ, ਡਾਇਰੈਕਟ ਡੀਐਸਪੀ ਭਰਤੀ ਹੋਇਆ ਔਰ ਇਹਨਾਂ ਦੀ ਉਮਰ ਲਗਭਗ ਸਿਰਫ ਨਾ ਚਾਹੁੰਦੇ ਆ ਸਤਾਨਵੇਂ ਦਾ ਜਨਮ ਹੈ, ਤੁਸੀਂ ਵੇਖ ਸਕਦੇ ਹੋ। ਔਰ ਥੋੜੀ ਉਮਰ ਦੇ ਵਿੱਚ ਔਰ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਦਰੰਗਲਾ, ਔਰ ਇਹਨਾਂ ਨੇ ਵੀ ਮੁਕਾਮ ਹਾਸਲ ਕੀਤਾ। ਔਰ ਬਹੁਤ ਸਾਰੀਆਂ ਸ਼ਖਸੀਅਤਾਂ ਤੁਹਾਨੂੰ ਦੱਸ ਦਈਏ ਕਿ ਇਹ ਸ਼ਖਸੀਅਤਾਂ ਉਹ ਨੇ ਜਿਨ੍ਹਾਂ ਨੇ ਇੱਥੇ ਹਾਸਲ ਕੀਤਾ, ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ।
ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ਸਾਰੀਆਂ ਤਸਵੀਰਾਂ ਫਿਰ ਕਲੀਅਰ ਕੀਤੀਆਂ ਜਾਣ। ਔਰ ਫਿਰ ਅਸੀਂ ਗੱਲ ਕਰ ਦਈਏ ਕਿ ਜਿਹਨਾਂ ਬੱਚਿਆਂ ਦੇ ਵਿੱਚ, ਜਿਹਨਾਂ ਯੋਧਿਆਂ ਦੇ ਵਿੱਚ ਜਨੂਨ ਹੁੰਦਾ, ਤਾਂ ਉਹਨਾਂ ਨੇ ਇਤਿਹਾਸ ਲਿਖਣਾ। ਇਹ ਇਤਿਹਾਸ ਲਿਖਣ ਵਾਲੇ ਚਿਹਰੇ ਆ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਇਹੀ ਗਾਈਡੈਂਸ ਦਿਓ। ਇਹ ਤਸਵੀਰਾਂ ਲਾਉਣ ਦੇ ਨਾਲ ਜੇ ਕੋਈ ਇੱਥੇ ਪਰਿਵਾਰ ਆਉਂਦਾ, ਜੇ ਕੋਈ ਬੱਚੇ ਆਉਂਦਾ, ਤਾਂ ਹਰ ਇੱਕ ਦੇ ਮਨ ਦੇ ਵਿੱਚ ਆਉਂਦਾ ਕਿ ਸਾਡੀ ਵੀ ਤਸਵੀਰ ਇੱਥੇ ਹੋਣੀ ਚਾਹੀਦੀ ਆ, ਸਾਡੇ ਬੱਚੇ ਦੀ ਤਸਵੀਰ ਵੀ ਇੱਥੇ ਹੋਣੀ ਚਾਹੀਦੀ ਆ। ਔਰ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਨ ਵਾਸਤੇ ਤੁਹਾਨੂੰ ਇਹ ਤਸਵੀਰਾਂ ਦੇ ਨਾਲ ਖੜਨਾ ਪਵੇਗਾ, ਦਸ ਮਿੰਟ ਬਹਿ ਕੇ ਵਿਚਾਰਨਾ ਪਵੇਗਾ ਔਰ ਇੱਥੇ ਖੜ ਕੇ ਵਿਚਾਰੋ ਕਿ ਇਹ ਤਸਵੀਰਾਂ ਕਿਵੇਂ ਲੱਗੀਆਂ ਨੇ। ਇਸ ਬਾਰੇ ਸੋਚੋ ਇਹ ਤਸਵੀਰਾਂ ਕਿਵੇਂ ਲੱਗੀਆਂ ਨੇ। ਜੇ ਦਸ ਮਿੰਟ ਇੱਥੇ ਬਹਿ ਜਾਓਗੇ ਤਾਂ ਤੁਹਾਡੇ ਮਨ ਦੇ ਵਿੱਚ ਖਿਆਲ ਜ਼ਰੂਰ ਆਵੇਗਾ ਕਿ ਇਤਿਹਾਸ ਦੇ ਵਿੱਚ ਨਾਮ ਲਿਖਣ ਵਾਲੇ ਉਹ ਯੋਧੇ ਨੇ। ਔਰ ਦੱਸ ਦਈਏ ਕਿ ਅਸੀਂ ਅਕਸਰ ਹੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਦੀ ਜਿਹੜੀ ਆ ਉਹ ਖਬਰ ਚਲਾਉਂਦੇ ਰਹਿੰਦੇ ਆ, ਬਹੁਤ ਸਾਰੀਆਂ ਸ਼ਖਸੀਅਤਾਂ ਦਾ ਨਾਮਣਾ ਜਿਹੜਾ ਦਰਸਾਉਂਦੇ ਰਹਿੰਦੇ ਆ। ਔਰ ਅੱਜ ਦੀਨਾ ਨਗਰ ਐਸਡੀਐਮ ਹਾਊਸ ਦੇ ਬਿਲਕੁਲ ਅੰਦਰ ਦੱਸ ਦਈਏ ਕਿ ਇਹ ਤਸਵੀਰਾਂ ਲੱਗੀਆਂ ਨੇ ਔਰ ਇੱਥੇ ਬਜ਼ੁਰਗ ਖੜੇ ਆ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਜਿਨ੍ਹਾਂ ਨੇ ਨਾਮ ਰੋਸ਼ਨ ਕੀਤੇ ਆ, ਜਿਵੇਂ ਆਪਣੇ ਜਸਵੀਰ ਜੱਸੀ ਜੀ ਆਪਣੇ ਜ਼ਿਲ੍ਹੇ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ, ਗਾਇਕ ਨੇ ਔਰ ਸਾਰਿਆਂ ਦਾ ਇਸ ਵੇਲੇ ਫੇਮ ਦੇ ਜੋ ਫੇਮਸ ਚਿਹਰੇ ਨੇ ਜਿਨ੍ਹਾਂ ਨੇ ਪੰਜਾਬ ਦਾ ਔਰ ਗੁਰਦਾਸਪੁਰ ਔਰ ਦੀਨਾਨਗਰ ਦਾ ਨਾਮ ਰੋਸ਼ਨ ਕੀਤਾ, ਕਿਵੇਂ ਵੇਖਦੇ ਹੋ ਸਰਕਾਰ ਦੀ ਇਹ ਪਹਿਲ ਕਦਮੀ? ਜੇ ਕੋਈ ਬੱਚਾ ਦਸ ਮਿੰਟ ਇੱਥੇ ਖੜ ਜਾਵੇ ਤਾਂ ਜ਼ਰੂਰ ਉਸ ਦੇ ਮਨ ਵਿੱਚ ਆਵੇਗਾ ਕਿ ਅਗਲੀ ਤਸਵੀਰ ਮੇਰੀ ਹੋਵੇਗੀ।
ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਤੇ ਇਹ ਜੋ ਅੱਜ ਦਾ ਜੋ ਇਹ ਹੈਗਾ ਵਾਲ ਆਫ ਫੇਮ ਜਿਹੜਾ, ਇਹਦੀ ਜਿਹੜੀ ਬਾਰੇ ਜਾਣਨੀ ਚਾਨਣਾ ਪਾਇਆ ਲੋਕਾਂ ਨੂੰ। ਮੈਂ ਧੰਨਵਾਦੀ ਹਾਂ ਇੱਥੋਂ ਦੇ ਐਸਡੀਐਮ ਸਾਹਿਬ ਦਾ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਆ ਕਿ ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਨੂੰ ਇੱਕ ਮਾਣ ਸਤਿਕਾਰ ਦਿੱਤਾ ਔਰ ਸਾਡੇ ਖਾਸ ਕਰਕੇ ਸਾਡੇ ਦੀਨਾ ਦੇ ਹਲਕੇ ਨੂੰ ਇਹਨਾਂ ਨੇ ਮਾਣ ਸਤਿਕਾਰ ਦੇ ਕੇ ਇਹਨਾਂ ਸ਼ਖਸੀਅਤਾਂ ਦੇ ਫੋਟੋ ਇੱਥੇ ਲਾਈਆਂ ਔਰ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ ਔਰ ਸਾਡੇ ਬੱਚਿਆਂ ਨੂੰ ਖਾਸ ਕਰਕੇ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ ਕਿ ਉਹ ਇਹਨਾਂ ਵੱਲ ਵੇਖ ਕੇ ਉਪਰਾਲੇ ਕਰਨ ਔਰ ਉਹ ਜੁਡੀਸ਼ੀਅਲ 'ਚ ਚੰਗੇ ਜੱਜ ਬਣਨ, ਤਹਿਸੀਲਦਾਰ ਬਣਨ, ਐਸਐਸਪੀ ਬਣਨ, ਐਸਪੀ ਬਣਨ, ਚੰਗੇ ਚੰਗੇ ਅਹੁਦਿਆਂ ਦੇ ਉੱਤੇ ਉਹ ਜਾਣ। ਅਸੀਂ ਉਹਨਾਂ ਦੇ ਬਹੁਤ ਬਹੁਤ ਮਸ਼ਕੂਰ ਹਾਂ, ਕੋਈ ਇਹਨਾਂ ਤੋਂ ਸਿੱਖਿਆ ਲੈਣ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਤਸਵੀਰਾਂ ਦੱਸ ਦਈਏ, ਅਗਲਾ ਸਵਾਲ ਹੈ ਸਾਡਾ ਕਿ ਐਸ ਐਸ ਤਸਵੀਰ ਕਿਹਦੀ ਹੋਵੇਗੀ, ਇਸ ਜਗ੍ਹਾ ਤੇ ਤਸਵੀਰ ਕਿਹਦੀ ਹੋਵੇਗੀ, ਅਗਲੀ ਤਸਵੀਰ ਕਿਹਦੀ ਹੋਵੇਗੀ? ਜੇ ਬੱਚਾ ਕੋਈ ਹੋਣਹਾਰ ਹੋਵੇ, ਜੇ ਪੜ੍ਹਿਆ ਲਿਖਿਆ ਹੋਵੇ, ਜੇ ਜਨੂਨੀ ਹੋਵੇ, ਤਾਂ ਇੱਕ ਵਾਰ ਇੱਥੇ ਆ ਕੇ ਦਸ ਮਿੰਟ ਖੜਾ ਹੋ ਜਾਵੇ, ਦਸ ਮਿੰਟ ਬਾਅਦ ਜ਼ਰੂਰ ਉਸ ਦਾ ਵਿਚਾਰ ਆ ਜਾਵੇਗਾ ਕਿ ਅਗਲੀ ਤਸਵੀਰ ਮੇਰੀ ਹੋਵੇਗੀ। ਕਦੋਂ ਤਸਵੀਰਾਂ ਹੋਰ ਆਉਣਗੀਆਂ, ਇਹਦੇ ਬਾਰੇ ਵੀ ਚਾਨਣਾ ਪਾਉਂਦੇ ਰਵਾਂਗੇ। ਔਰ ਕਿਹੜਾ ਇੱਥੋਂ ਆ ਕੇ ਮਿਸਾਲ ਪੈਦਾ ਕਰਨ ਦੀ ਹਿੰਮਤ ਰੱਖਦਾ, ਔਰ ਬਹੁਤ ਹਿੰਮਤ ਇਹਨਾਂ ਨੇ ਰੱਖੀ ਆ, ਅਸੀਂ ਮਾਣ ਮਹਿਸੂਸ ਕਰਦੇ ਹਾਂ ਇਹਨਾਂ ਦੇ ਉੱਤੇ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।